ਗੱਡੀਆਂ ਨਾ ਵਿਚਾਲੇ ਲਾ ਕੇ ਜਾਇਆ ਕਰੋ ਜਾਂ ਤਾਂ ਕਿ ਜੋ ਤੁਸੀਂ ਚਲਾਨ ਦਾ ਸ਼ਿਕਾਰ ਨਾ ਬਣੋ, ਪਰ ਲੋਕ ਨਹੀਂ ਹਟਦੇ। ਅਸੀਂ ਫਿਰ ਰੋਂਗ ਪਾਰਕਿੰਗ ਦੇ ਚਲਾਨ ਡੇਲੀ, ਮਤਲਬ ਕਿ ਸਾਡੇ ਦਸ ਬਾਰਾਂ ਇਹੀ ਹੁੰਦੇ ਚਲਾਨ ਰੋਂਗ ਪਾਰਕਿੰਗ।
ਤੁਹਾਡੇ ਵੱਲੋਂ ਰੋਜ਼ ਹੀ ਚਲਾਨ ਕੱਟੇ ਜਾਂਦੇ, ਫਿਰ ਵੀ ਨਹੀਂ ਹਟਦੇ ਲੋਕ?
ਨਹੀਂ ਜੀ, ਨਹੀਂ ਹਟਦੇ। ਲੋਕਾਂ ਨੂੰ ਦੱਸੀ ਤਾਂ ਅਪੀਲ ਵੀ ਕਰੀਦੀ ਹੈ ਵੀ ਜਿਹੜੀ ਪਾਰਕਿੰਗ ਗੁਰਦੁਆਰਾ ਸਾਹਿਬ ਪ- ਦਸਵੀਂ ਪਾਤਸ਼ਾਹੀ ਉੱਥੇ ਲਾ ਕੇ ਆਇਆ ਕਰੋ, ਪਰ ਨਹੀਂ ਲੋਕ ਹਟਦੇ। ਸਾਡੇ ਥਾਣੇ ਦੇ ਬੈਕ ਸਾਈਡ ਦੇ ਵਿੱਚ ਵੀ ਪਾਰਕਿੰਗ ਹੈਗੀ ਹੈ ਫ੍ਰੀ ਬਿਲਕੁਲ, ਉੱਥੇ ਵੀ ਲਾਉਂਦੇ ਲੋਕ। ਪਤਾ ਨਹੀਂ ਲੋਕ ਕਹਿੰਦੇ ਵੀ ਜਿੱਥੋਂ ਅਸੀਂ ਸਮਾਨ ਲੈਣਾ ਉੱਥੇ ਹੀ ਅਸੀਂ ਪਾਰਕਿੰਗ ਕਰਕੇ ਜਾਈਏ। ਹੁਣ ਇਹ ਕਹਿੰਦੇ ਸਾਡੇ ਸਵੇਰ ਦੀ ਗੱਡੀ ਲੱਗੀ ਸੀਗੀ ਤੇ ਜਿਹਦਾ ਅਸੀਂ ਚਲਾਨ ਕਰਤਾ, ਉਹ ਵੇਖੋ ਚਲਾਨ ਨਾਲ ਲਾਤਾ ਜੀ ਰੋਂਗ ਪਾਰਕਿੰਗ ਦਾ। ਚਲੋ ਜੀ, ਪੇਪਰ ਦੇ ਦਿਓ, ਪੇਪਰ ਵਾਲੀ ਦਾ ਚਲਾਨ ਕਰੋ ਇਹਨਾਂ ਦਾ। ਲਾਇਸੈਂਸ ਹੈਗਾ? ਗੱਲ ਕੋਈ ਮੈਂ ਕਰਨੀ ਕਿਸੇ ਨਾਲ, ਗੱਲ ਕਿਸੇ ਨਾਲ ਨਹੀਂ ਕਰਨੀ ਮੈਂ। ਟ੍ਰਿਪਲ ਸਵਾਰੀ ਦਾ ਚਲਾਨ ਕਰੂੰਗਾ ਮੈਂ। ਨਾਂ ਲਿਖਾ ਆਪਦਾ, ਨਾਂ ਲਿਖਾ ਉੱਥੇ, ਨਾਂ ਲਿਖਾ ਭਲਾ ਪੁੱਤਰ, ਨਾਂ ਲਿਖਾ, ਨਾ ਨਾਂ ਲਿਖਾਓ ਆਪਦਾ।
ਨਾਲ ਖਾਣ ਨੂੰ ਕੀ ਗੱਲ ਗੱਲ ਕਰਾਈ ਹੈ?
ਇਹਦੇ ਨਾਲ ਗੱਲ ਕਰਾਏਗਾ ਮੇਰੀ?
ਇਹ ਤਸਵੀਰਾਂ ਆਨਲਾਈਨ ਜਿਹੜਾ ਚਲਾਨ ਕੱਟਿਆ ਗਿਆ। ਆ ਜਿਹੜੇ ਪੁਲਿਸ ਕਰਮੀ ਆਨਲਾਈਨ ਚਲਾਨ ਜਿਹੜਾ ਕੱਟ ਕੇ ਗੱਡੀ ਦੇ ਉੱਤੇ ਹੀ ਰੱਖਦੇ ਆ। ਹਾਂਜੀ, ਸ਼ਰਮਾ ਜੀ, ਜਿਹੜੀ ਚਲਾਨ ਕੱਟੇ ਜਾ ਰਹੇ ਸੀ। ਹਾਂਜੀ ਸ਼ਰਮਾ ਜੀ, ਜਿਹੜੀ ਚਲਾਨ ਕੱਟੇ ਜਾ ਰਹੇ ਸੀ।
ਲਿਖਾਓ ਫਿਰ, ਲਿਖਾਓ, ਨਾਂ ਲਿਖਾਓ ਤੇ ਤੁਹਾਡਾ ਚਲਾਨ ਭਰਿਆ ਹੋਇਆ।
ਦੋ ਮਿੰਟ ਖੜ ਜਾਓ।
ਤੂੰ ਮੈਂ ਦੋ ਮਿੰਟ ਨਹੀਂ ਖੜਦਾ ਮੈਂ, ਆਪਦਾ ਨਾਂ ਲਿਖਾਓ ਪਲੀਜ਼।
ਵਿਕਰਮਜੀਤ।
ਵਿਕਰਮ।
ਵਿਕਰਮਜੀਤ।
ਚਲੋ।